ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੀ ਮੰਗ ਅਧੂਰੀ ਰਹਿੰਦੀ, ਉਹ ਜੋ ਚਾਹੁੰਦੇ ਨੇ ਨਹੀਂ ਆਉਂਦਾ। ਫਿਰ ਖੁਦਾ ਕਹਿੰਦਾ, ਫਿਰ ਤੂੰ ਦੂਜੀ ਦਫਾ ਇਲਜ਼ਾਮ ਲਾ ਰਿਹਾ ਮੇਰੇ ਤੇ, ਤੂੰ ਮੰਗ ਮੈਂ ਨਾ ਦਿਆਂ, ਇਹ ਇਲਜ਼ਾਮ ਮੇਰੇ ਤੇ ਫਿਰ ਲਾਵੀਂ, ਮੰਗ। ਤੋ ਸ਼ੇਖ ਸਾਦੀ ਕਹਿੰਦੇ ਨੇ, ਐ ਖੁਦਾ, ਕਦੀ ਸੀਨਾ ਜ਼ੋਰੀ ਨਹੀਂ ਕੀਤੀ, ਪਰ ਕੀ ਕਰਾਂ, ਤੇਰੀ ਬੰਦਗੀ ਨੇ ਇਤਨਾ ਤਾਕਤਵਰ ਬਣਾ ਦਿੱਤਾ, ਅੱਜ ਮੈਂ ਤੇਰੇ ਸਾਹਮਣੇ ਵੀ ਹਾਂ। ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਐ ਮੇਰੇ ਖੁਦਾ, ਜੇ ਅੱਜ ਪ੍ਰਸੰਨ ਹੋ ਕੇ ਮੇਰੀ ਝੋਲੀ 'ਚ ਕੁਝ ਪਾਣ ਲੱਗਾ ਹੈ, ਜੋ ਕਮੀਨ ਬੰਦਾ ਹੈ, ਤੰਗ ਦਿਲ ਬੰਦਾ ਹੈ, ਮੂਰਖ ਹੈ, ਇਹਨੂੰ ਕਦੀ ਸ਼ਕਤੀਸ਼ਾਲੀ ਨਾ ਬਣਾਈ, ਤਾਕਤਵਰ ਨਾ ਬਣਾਈ। ਜੋ ਫਰਾਗ ਦਿਲ ਹੈ, ਰੋਸ਼ਨ ਦਿਮਾਗ ਹੈ, ਕੋਮਲ ਹੈ, ਇਹਨੂੰ ਕਦੀ ਕਮਜ਼ੋਰ ਵੀ ਨਾ ਬਣਾਈ। ਬਸ ਮੈਂ ਇਹੀ ਮੰਗਦਾ, ਹੋਰ ਕੁਝ ਵੀ ਨਹੀਂ ਮੰਗਦਾ। ਸ਼ੇਖ ਸਾਦੀ ਆਪਣੀ ਨਜ਼ਮ ਦੇ ਵਿੱਚ ਕਹਿੰਦਾ ਹੈ, ਜਨਾਜ਼ਾ ਅੱਜ ਮੇਰਾ ਉੱਠ ਰਿਹਾ ਹੈ, ਖੁਦਾ ਦੇ ਬੂਹੇ ਤੋਂ ਖਾਲੀ ਜਾ ਰਿਹਾ। ਇੰਜ ਲਿਖਦਾ ਹੈ। ਇਹ ਮਨੁੱਖਤਾ ਪਤਾ ਨਹੀਂ ਕਿਤਨੇ ਅਵਤਾਰਾਂ ਨੂੰ ਨਾਕਾਰਾ ਕਰ ਚੁੱਕੀ ਹੈ। ਉਹ ਜੋ ਚਾਹੁੰਦੇ ਸਨ ਨਹੀਂ ਹੋਇਆ। ਮੁਹੰਮਦ ਸਾਹਿਬ ਜੋ ਚਾਹੁੰਦੇ ਸਨ ਨਹੀਂ ਹੋਇਆ, ਕ੍ਰਿਸ਼ਨ ਜੀ ਜੋ ਚਾਹੁੰਦੇ ਸਨ ਨਹੀਂ ਹੋਇਆ, ਰਾਮ ਜੋ ਚਾਹੁੰਦੇ ਸਨ ਸਾਰੀ ਦੁਨੀਆ ਮਰਿਆਦਾ ਦੇ ਜੀਵੇ ਨਹੀਂ ਹੋਇਆ। ਗੁਰੂ ਨਾਨਕ ਕਲਗੀਧਰ ਪਿਤਾ ਚਾਹੁੰਦੇ ਸਨ ਸਾਰਾ ਦੁਸ਼ਟਪਣਾ ਖਤਮ ਹੋਵੇ, ਸੰਤ ਹੀ ਸੰਤ ਹੋਣ, ਭਗਤੀ ਦੀ ਲਹਿਰ ਹੀ ਲਹਿਰ ਹੋਵੇ, ਆਨੰਦ ਨਾਲ ਲੋਕੀ ਜੀਵਨ, ਆਕੀ ਰਹੇ ਨਾ ਕੋਈ, ਕੋਈ ਆਕੀ ਨਾ ਹੋਵੇ, ਕੋਈ ਬਾਗੀ ਨਾ ਹੋਵੇ, ਸਾਰੇ ਸੁਖੀ ਹੋਵਣ। ਕਿਆ ਹੋ ਗਿਆ? ਇਹ ਇੱਕ ਮਿੱਠਾ ਜਿਹਾ ਤਾਨਾ ਮਾਰਿਆ, ਪਰ ਹੁਣ ਮੈਂ ਫਿਰ ਦੁਹਰਾ ਦਿਆਂ, ਐਸਾ ਕਿਉਂ? ਸਾਰੀ ਦੁਨੀਆ 'ਚ ਤੇ ਧਨ ਵੱਧਦਾ ਜਾ ਰਿਹਾ। ਪਿਓ ਦਾ ਕਮਾਇਆ ਹੋਇਆ ਧਨ ਪੁੱਤਰ ਨੂੰ ਮਿਲ ਗਿਆ, ਪਤੀ ਦਾ ਕਮਾਇਆ ਹੋਇਆ ਧਨ ਪਤਨੀ ਨੂੰ ਮਿਲ ਗਿਆ, ਪਤਨੀ ਦਾ ਕਮਾਇਆ ਹੋਇਆ ਧਨ ਪਤੀ ਨੂੰ ਮਿਲ ਗਿਆ, ਦਾਦੇ ਦਾ ਕਮਾਇਆ ਹੋਇਆ ਧਨ ਪੋਤਰੇ ਨੂੰ ਮਿਲ ਗਿਆ, ਵੱਡੇ ਭਰਾ ਦਾ ਕਮਾਇਆ ਧਨ ਛੋਟੇ ਨੂੰ ਮਿਲ ਗਿਆ, ਦੋਸਤ ਦਾ ਕਮਾਇਆ ਧਨ ਦੋਸਤ ਨੂੰ ਮਿਲ ਗਿਆ, ਪਰ ਪੁੱਤਰ ਦਾ ਜਪਿਆ ਹੋਇਆ ਨਾਮ ਪਿਓ ਨੂੰ ਨਹੀਂ ਮਿਲਦਾ। ਪਿਤਾ ਦੀ ਸਮਾਧੀ ਪੁੱਤਰ ਨੂੰ ਨਹੀਂ ਮਿਲਦੀ, ਵੱਡੇ ਭਰਾ ਦਾ ਜਪਿਆ ਹੋਇਆ ਨਾਮ ਛੋਟੇ ਨੂੰ ਨਹੀਂ ਮਿਲਦਾ, ਛੋਟੇ ਦੀ ਬੰਦਗੀ ਕੀਤੀ ਹੋਈ ਵੱਡੇ ਨੂੰ ਨਹੀਂ ਮਿਲਦੀ, ਪਤਨੀ ਦਾ ਜਪਿਆ ਹੋਇਆ ਨਾਮ ਪਤੀ ਨੂੰ ਨਹੀਂ ਮਿਲਦਾ, ਪਤੀ ਦਾ ਜਪਿਆ ਹੋਇਆ ਨਾਮ ਪਤਨੀ ਨੂੰ ਨਹੀਂ ਮਿਲਦਾ। ਅਗਰ ਐਸਾ ਹੁੰਦਾ ਤੇ ਤ੍ਰਿਲੋਚਨ ਨੂੰ ਰੋਂਦਿਆਂ ਹੋਇਆਂ ਆਪਣੀ ਪਤਨੀ ਨੂੰ ਇੰਨਾ ਸਮਝਾਉਣਾ ਪੈਂਦਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਚ। ਅਗਰ ਐਸਾ ਹੁੰਦਾ ਤਾਂ ਮੀਰਾ ਨੂੰ ਫਿਰ ਘਰੋਂ ਕਿਸ ਨੇ ਕੱਢਣਾ ਸੀ? ਫਿਰ ਤੇ ਉਹ ਪਤੀ ਸ਼ਾਇਦ ਮੀਰਾਂ ਦੇ ਚਰਨ ਧੋ ਕੇ ਪੀਂਦਾ ਹੈ, ਤੂੰ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ।
ਤੁਲਸੀਦਾਸ ਨੇ ਆਪਣੀ ਪਤਨੀ ਦਾ ਧੰਨਵਾਦ ਕੀਤਾ ਸੀ। ਉਹਨੂੰ ਭਗਤ ਬਣਾਉਣ ਦੇ ਚ ਉਸਦੀ ਪਤਨੀ ਸਹਾਇਕ ਹੋਈ ਸੀ, ਉਹਨੇ ਪ੍ਰੇਰਨਾ ਕੀਤੀ ਸੀ, ਉਹਨੇ ਹੀ ਤਾਨਾ ਮਾਰਿਆ ਸੀ। ਔਰ ਉਹ ਕਹਿੰਦਾ ਹੈ, ਜਿਨ੍ਹਾਂ ਨੇ ਮੈਨੂੰ ਰੱਬ ਦੇ ਮਾਰਗ ਤੇ ਤੋਰਿਆ, ਉਸ ਦੇ 'ਚ ਪਹਿਲੀ ਮੇਰੀ ਪਤਨੀ ਹੈ। ਪਰ ਮੀਰਾ ਨੂੰ ਤੇ ਰਾਣੇ ਨੇ ਘਰੋਂ ਕੱਢ ਦਿੱਤਾ। ਔਰ ਤ੍ਰਿਲੋਚਨ ਦੀ ਪਤਨੀ ਪਰਮਾਤਮਾ ਦੇ ਨਾਲ ਨਾਲ ਤ੍ਰਿਲੋਚਨ ਦੀ ਵੀ ਨਿੰਦਾ ਕਰਦੀ ਸੀ। ਪ੍ਰਹਿਲਾਦ ਨਹੀਂ ਦੇ ਸਕੇ ਆਪਣੇ ਪਿਤਾ ਨੂੰ ਕੁਝ। ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਗੁਰੂ ਨਾਨਕ ਹੁੰਦਿਆਂ ਹੋਇਆਂ ਪ੍ਰਿਥੀ ਚੰਦ ਉਹਨਾਂ ਦੇ ਦਰ ਤੋਂ ਖਾਲੀ ਰਿਹਾ। ਜਹਾਂਗੀਰ ਨਾਲ ਮਿਲ ਕੇ ਸਾਜ਼ਿਸ਼ਾਂ ਤੇ ਕਰਦਾ ਰਿਹਾ ਗੁਰੂ ਘਰ ਨੂੰ ਜੋ ਹੈ ਬਰਬਾਦ ਕਰਨ ਦੀਆਂ, ਲੇਕਿਨ ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਗੱਲ ਨਹੀਂ ਮੰਨਦਾ ਰਿਹਾ, ਮੁਖਾਲਫਤ ਕਰਦਾ ਰਿਹਾ। ਇਹ ਐਸੀ ਦੌਲਤ ਹੈ, ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਜੋ ਸੁਣ ਲੈਂਦਾ ਹੈ ਉਹ ਸਿੱਧ ਹੋ ਜਾਂਦਾ ਹੈ, ਪੀਰ ਹੋ ਜਾਂਦਾ ਹੈ, ਨਾਥ ਹੋ ਜਾਂਦਾ ਹੈ, ਦਾਤਾ ਹੋ ਜਾਂਦਾ ਹੈ। ਉਹਨੂੰ ਜ਼ਮੀਨ ਤੇ ਆਸਮਾਨ ਦੇ ਆਸਰੇ ਦਾ ਪਤਾ ਚੱਲ ਜਾਂਦਾ ਹੈ, ਸਭ ਕੁਝ ਕਿਸ ਤਰ੍ਹਾਂ ਜੋ ਹੈ ਟਿਕਿਆ ਹੋਇਆ ਹੈ, ਤਮਾਮ ਜਜ਼ੀਰਿਆਂ ਦਾ ਪਤਾ ਚੱਲ ਜਾਂਦਾ ਹੈ। ਕਿਸੇ ਦਾ ਸੁੱਖ ਦੇ ਚ ਡੁੱਬ ਗਿਆ, ਕਿਸੇ ਦਾ ਦੁੱਖ ਦੇ ਚ। ਮਹਾਰਾਜ ਗੁਰੂ ਨਾਨਕ ਦੇਵ ਜੀ ਤੇ ਕਹਿੰਦੇ ਨੇ, ਮੈਂ ਤੇ ਦੇਖਦਾ ਹਮ ਦੇਖਾਂ ਤੈਂ ਡੁੱਬੇ ਹਲੇ, ਸਭ ਡੁੱਬੇ ਪਏ ਨੇ, ਸਭ ਗਰਕ ਹੋਏ ਪਏ ਨੇ। ਕਿਸੇ ਨੂੰ ਸੁੱਖ ਨੇ ਗਰਕ ਕਰਕੇ ਰੱਖ ਦਿੱਤਾ ਹੈ, ਕਿਸੇ ਨੂੰ ਦੁੱਖ ਨੇ ਗਰਕ ਕਰਕੇ ਰੱਖ ਦਿੱਤਾ ਹੈ। ਦੁੱਖ ਸੁੱਖ ਕਰਤ ਜਨਮ ਪੁਨ ਮੂਆ, ਕਦੀ ਦੁਖੀ ਕਦੀ ਸੁਖੀ, ਕਦੀ ਸੁਖੀ ਕਦੀ ਦੁਖੀ, ਆਖਰ ਮਰ ਗਿਆ। ਫਿਰਦੌਸੀ ਨੂੰ ਕਿਹਾ, ਤੂੰ ਸਾਰੇ ਸੰਸਾਰ ਦਾ ਇਤਿਹਾਸ ਲਿਖ। ਉਹਨੇ ਆਖਿਆ, ਜਹਾਂ ਪਨਾਹ ਕਮ ਸੇ ਕਮ 6 ਮਹੀਨੇ ਤੇ ਚਾਹੀਦੇ। ਤੁਸੀਂ ਸਾਰੇ ਸੰਸਾਰ ਦਾ ਇਤਿਹਾਸ ਕਹਿੰਦੇ ਹੋ, ਈਰਾਨ ਦੇ ਜੋ ਤਵਾਰੀਖੀ ਘਟਨਾਵਾਂ ਜੇ ਉਹਨਾਂ ਨੂੰ ਵੀ ਮੈਂ ਸੰਗ੍ਰਹਿ ਕਰਾਂ, ਲਿਖਤੀ ਰੂਪ ਦਿਆਂ, ਤੇ ਕਾਫੀ ਸਮਾਂ ਲੱਗੇਗਾ। ਪਰ ਸਾਰੀ ਦੁਨੀਆ, ਸਾਰਾ ਜਹਾਨ, ਸਾਰੀ ਜ਼ਮੀਨ ਦੇ ਉੱਤੇ ਜਿੰਨੇ ਮੁਲਕ ਨੇ ਤੇ ਤਵਾਰੀਖੀ ਹਾਲਾਤ ਤੁਸੀਂ ਜਾਣਨਾ ਚਾਹੁੰਦੇ ਹੋ, ਕਮ ਸੇ ਕਮ 6 ਮਹੀਨੇ। ਬਾਦਸ਼ਾਹ ਨੇ ਕਿਹਾ, ਠੀਕ ਹੈ, 6 ਮਹੀਨੇ ਮੈਂ ਉਡੀਕ ਕਰਾਂਗਾ, ਤੂੰ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਲਿਖ ਕੇ ਲਿਆਵੇਂਗਾ ਔਰ ਮੈਂ ਉਸ ਨੂੰ ਪੜ੍ਹਾਂਗਾ, ਜਗਤ ਦੇ ਵਿੱਚ ਅੱਜ ਤੱਕ ਕੀ ਕੁਝ ਹੋਇਆ ਹੈ।
6 ਮਹੀਨਿਆਂ ਬਾਅਦ 10 ਸੈਂਚੀਆਂ 10 ਪੋਥੀਆਂ ਦੇ ਰੂਪ ਵਿੱਚ ਫਿਰਦੌਸੀ ਨੇ ਬਾਦਸ਼ਾਹ ਦੇ ਅੱਗੋਂ ਇਹ ਪੋਥੀਆਂ ਰੱਖ ਦਿੱਤੀਆਂ। ਜਹਾਂ ਪਨਾਹ, ਤੁਸੀਂ ਕਿਹਾ ਸੀ ਸੰਸਾਰ ਦਾ ਇਤਿਹਾਸ, ਆਪਣੀ ਤਰਫੋਂ ਕੋਸ਼ਿਸ਼ ਕੀਤੀ ਹੈ, ਜੋ ਮੁੱਖ ਮੁੱਖ ਹਾਦਸੇ ਹੋਏ ਨੇ, ਜੋ ਮੁੱਖ ਮੁੱਖ ਉਪਲਬਧੀਆਂ ਹੋਈਆਂ ਨੇ ਵੱਖ-ਵੱਖ ਦੇਸ਼ਾਂ ਵਿੱਚ, ਮੈਂ ਕਲਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੜ੍ਹੋ। ਥੱਬਾ ਪੋਥੀਆਂ ਦਾ ਦੇਖ ਕੇ ਕਹਿਣ ਲੱਗਾ ਹੈ, ਤੂੰ ਨਿਰਾ ਮੈਨੂੰ ਵੇਲਾ ਹੀ ਸਮਝ ਲਿਆ, ਹੀ ਪੜ੍ਹਦਾ ਰਵਾਂ। ਛੋਟਾ ਕਰਕੇ ਲਿਆ, ਸ਼ਾਰਟ ਕਰ। ਇੰਨਾ ਇਤਨਾ ਮੇਰੇ ਕੋਲ ਸਮਾਂ ਕਿੱਥੇ, ਇਤਨਾ ਮੇਰੇ ਕੋਲ ਵਕਤ ਕਿੱਥੇ, ਤੂੰ ਇਸ ਦਾ ਛੋਟਾ ਰੂਪ ਬਣਾ। ਇਤਿਹਾਸ ਕਹਿੰਦਾ ਹੈ ਵਿਚਾਰੇ ਨੂੰ 4 ਮਹੀਨੇ ਫਿਰ ਲੱਗੇ 10 ਪੋਥੀਆਂ ਨੂੰ 4 ਪੋਥੀਆਂ ਦੀ ਸ਼ਕਲ ਦੇਣ ਦੇ ਵਿੱਚ। ਵੱਡੇ ਵੱਡੇ ਹਾਦਸਾਤ ਉਸਨੇ ਰਹਿਣ ਦਿੱਤੇ, ਵੱਡੇ ਵੱਡੇ ਉਪਲਬਧੀਆਂ ਜੋ ਵੱਖ-ਵੱਖ ਦੇਸ਼ਾਂ 'ਚ ਹੋਈਆਂ ਉਹ ਤੇ ਰਹਿਣ ਦਿੱਤੀਆਂ, ਬਾਕੀ ਕੱਢ ਦਿੱਤੀਆਂ। 4 ਸੈਂਚੀਆਂ ਜਦ ਅੱਗੋਂ ਰੱਖੀਆਂ, ਬਾਦਸ਼ਾਹ ਕਹਿਣ ਲੱਗਾ ਅਜੇ ਵੀ ਜ਼ਿਆਦਾ ਹੈ, ਮੇਰੇ ਕੋਲ ਵਕਤ ਨਹੀਂ ਹੈ, ਮੈਂ ਬਹੁਤ ਮਸਰੂਫ, ਮੈਂ ਬਹੁਤ ਮਸਰੂਫ। ਸ਼ਾਇਰ ਆਪਣੀ ਤਬੀਅਤ ਨਾਲ ਲਿਖਦਾ ਰਿਹਾ, ਸ਼ਹਿਨਸ਼ਾਹ ਦੀ ਆਪਣੀ ਤਬੀਅਤ, ਇਸ ਨੂੰ ਛੋਟਾ ਕਰ। ਭਾਵੇਂ ਫਿਰਦੌਸੀ ਨੇ ਉਸ ਦਿਨ ਆਖਿਆ, ਜਹਾਂ ਪਨਾਹ, ਜੋ ਮੈਂ ਲਿਖ ਚੁੱਕਿਆ ਉਹਨੂੰ ਛੋਟਾ ਕਰਨ ਦੇ ਵਿੱਚ ਕਮ ਸੇ ਕਮ 4 ਗੁਣਾ ਮਿਹਨਤ ਹੋਰ ਲੱਗੇਗੀ। ਦੁੱਧ ਨੂੰ ਲੱਸੀ ਬਣਾਉਂਦਿਆਂ ਦੇਰ ਨਹੀਂ ਲੱਗਦੀ, ਪਾਣੀ ਪਾਈ ਜਾਓ। ਦੁੱਧ ਨੂੰ ਖੋਇਆ ਬਣਾਉਂਦਿਆਂ ਦੇਰ ਲੱਗੇਗੀ, ਦੁੱਧ ਨੂੰ ਘਿਓ ਬਣਾਉਂਦਿਆਂ ਵਕਤ ਲੱਗੇਗਾ। ਠੀਕ ਹੈ, ਹੋਰ ਮੈਂ ਛੋਟਾ ਕਰਦਾ। ਇੱਕ ਕਿਤਾਬ ਦੀ ਸ਼ਕਲ ਦੇ ਚ ਲਿਆਇਆ, ਸਿਰਫ ਇੱਕੋ ਹੀ ਕਾਪੀ, ਇੱਕੋ ਹੀ ਕਿਤਾਬ। ਬਾਦਸ਼ਾਹ ਨੇ ਕਿਹਾ ਨਹੀਂ, ਇਸ ਤੋਂ ਵੀ ਛੋਟਾ। ਇਹ ਵੀ 500 ਸਫ਼ਿਆਂ ਦੀ ਤੂੰ ਪੋਥੀ ਲੈ ਕੇ ਆ ਗਿਆ, ਮੈਂ ਨਹੀਂ ਪੜ੍ਹ ਸਕਦਾ, ਇਤਨਾ ਨਹੀਂ ਹੈ ਸਮਾਂ ਮੇਰੇ ਕੋਲ। ਵਿਚਾਰਾ ਛੋਟਾ ਕਰਨ ਲੱਗਾ। ਔਰ ਸ਼ਹਿਨਸ਼ਾਹ ਦੇ ਸੁਭਾਅ ਦਾ ਵੀ ਉਸ ਨੂੰ ਪਤਾ ਸੀ, ਸ਼ਾਇਰ ਸੀ, ਫਕੀਰ ਸੀ, ਪਰ ਉਸ ਦੇ ਸੁਭਾਅ ਨੂੰ ਜਾਣਦਾ ਸੀ।
ਅੱਜ ਜਦ ਮਹਿਲਾਂ ਦੇ ਵਿੱਚ ਦਾਖਲ ਹੋਇਆ ਤੇ ਬਾਦਸ਼ਾਹ ਬਿਸਤਰੇ ਮਰਗ ਤੇ ਪਿਆ, ਆਖਰੀ ਦਮਾਂ ਤੇ ਦਮ ਤੋੜ ਰਿਹਾ ਸੀ। ਸ਼ਾਹੀ ਤਬੀਬ ਕੋਲ ਬੈਠੇ, ਫਿਰਦੌਸੀ ਆਇਆ, ਕਹਿੰਦਾ ਸ਼ਹਿਨਸ਼ਾਹ, ਮੈਂ ਸੰਸਾਰ ਦਾ ਇਤਿਹਾਸ ਲਿਖ ਕੇ ਲਿਆਇਆ, ਬਹੁਤ ਛੋਟੇ ਰੂਪ ਵਿੱਚ, ਬਹੁਤ ਛੋਟੇ ਰੂਪ ਵਿੱਚ। ਕਿੱਥੇ ਕਿਤਾਬ? ਉਸਨੇ ਇੰਜ ਹੱਥ ਕੀਤਾ ਅੱਗੋਂ, ਕਹਿੰਦੇ ਨਹੀਂ, ਕਿਤਾਬ ਦੀ ਲੋੜ ਨਹੀਂ, ਮੈਂ ਸਿਰਫ ਇੱਕ ਲਮਹੇ ਦੇ ਵਿੱਚ ਸੁਣਾ ਸਕਦਾ ਤੁਹਾਨੂੰ, ਇੱਕ ਲਮਹੇ ਦੇ ਵਿੱਚ, ਭਾਵ ਇੱਕ ਮਿੰਟ ਦੇ ਵਿੱਚ, ਇਤਨਾ ਹੀ ਇਤਿਹਾਸ ਹੈ। ਇਹ ਬਾਦਸ਼ਾਹ ਕਹਿੰਦਾ ਮੇਰਾ ਆਖਰੀ ਦਮ ਟੁੱਟ ਜਾਏ, ਸੁਣਾ ਦੇ, ਛੇਤੀ ਸੁਣਾ, ਕੀ ਇਤਿਹਾਸ ਹੈ? ਸ਼ਹਿਨਸ਼ਾਹ, ਇਤਿਹਾਸ ਇਹੀ ਹੈ, ਮਨੁੱਖ ਜੰਮਦੇ ਨੇ, ਕਦੀ ਦੁਖੀ ਆਉਂਦੇ ਨੇ, ਕਦੀ ਸੁਖੀ ਆਉਂਦੇ ਨੇ, ਅਖੀਰ ਦੇ ਵਿੱਚ ਇਸ ਤਰ੍ਹਾਂ ਦਮ ਤੋੜ ਜਾਂਦੇ ਨੇ ਜਿਵੇਂ ਤੂੰ ਤੋੜ ਰਿਹਾ। ਬਸ ਇਹੀ ਇਤਿਹਾਸ ਹੈ, ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ। ਦੁੱਖ ਸੁਖ ਕਰਤ ਜਨਮ ਫੁਨ ਮੋਆ, ਚਰਨ ਸਰਨ ਗੁਰ ਆਸ਼ਰਮ ਦੇਈਆ। ਮਹਾਰਾਜ ਕਹਿੰਦੇ ਨੇ ਕਦੀ ਦੁੱਖ ਕਦੀ ਸੁੱਖ ਤੇ ਮਰ ਗਏ। ਕਦੀ ਦੁੱਖ ਨੇ ਇਤਨਾ ਬੇਹਾਲ ਕਰ ਦਿੱਤਾ, ਜ਼ਬਾਨ ਤੇ ਵਾਹਿਗੁਰੂ ਨਹੀਂ ਆਇਆ। ਕਦੀ ਸੁੱਖ ਨੇ ਇਤਨਾ ਸੁਖਿਆਰਾ ਕਰ ਦਿੱਤਾ, ਆਲਸੀ ਕਰ ਦਿੱਤਾ, ਅੰਮ੍ਰਿਤ ਵੇਲਾ ਖੋ ਗਿਆ, ਨਿਤਨੇਮ ਖੋ ਗਿਆ, ਜਪ ਤਪ ਖੋ ਗਿਆ, ਅਖੀਰ ਨੂੰ ਮਰ ਗਏ। ਦੁੱਖ ਸੁੱਖ ਕਰਤ ਜਨਮ ਫਨ ਮੂਆ, ਹਰ ਮਨੁੱਖ ਦੀ ਇਹੀ ਦਾਸਤਾਂ ਹੈ। ਇਸ ਕਥਾ ਤੋਂ ਇਲਾਵਾ ਹੋਰ ਕੀ ਕਥਾ ਹੈ? ਕੋਈ ਦੁੱਖ ਕਰਕੇ ਰੁਕਿਆ ਹੋਇਆ ਹੈ, ਕੋਈ ਸੁੱਖ ਕਰਕੇ ਰੁਕਿਆ ਹੋਇਆ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਅਗਰ ਕੋਈ ਪ੍ਰਮਾਤਮਾ ਦਾ ਨਾਮ ਸੁਣੇ, ਸੁੱਖ ਉਸ ਨੂੰ ਡੋਬੇਗਾ ਨਹੀਂ, ਰੋੜਾ ਨਹੀਂ ਬਣੇਗਾ। ਜਨਕ ਲਈ ਰੋੜਾ ਨਹੀਂ ਬਣਿਆ, ਮਹਾਰਾਜਾ ਰਣਜੀਤ ਸਿੰਘ ਲਈ ਰੋੜਾ ਨਹੀਂ ਬਣਿਆ। ਰਾਜ ਮੇ ਰਾਜ, ਜੋਗ ਮੇ ਜੋਗੀ। ਤੇ ਜੋ ਬਾਹਰੋਂ ਰਾਜਾ ਸੀ ਤੇ ਅੰਦਰੋਂ ਜੁੜਿਆ ਹੋਇਆ ਜੋਗੀ ਸੀ। ਭਾਈ ਗੁਰਦਾਸ ਜੈਸੀ ਆਤਮਾ ਨੂੰ ਵੀ ਕਹਿਣਾ ਪਿਆ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜ ਸਿੰਘਾਸਣ ਨੇ, ਸੋਨੇ ਦੇ ਮਹਿਲਾਂ ਨੇ, ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਨੇ, ਧਨ ਦੌਲਤ ਨੇ, ਪਰਿਵਾਰ ਨੇ, ਰਾਜ ਸਤਾ ਨੇ ਇਸ ਨੂੰ ਰੋਕਿਆ ਨਹੀਂ। ਇਹ ਭਜਨ ਬੰਦਗੀ ਕਰਦਾ ਰਿਹਾ। ਵਿਆਸ ਜੈਸਾ ਰਿਸ਼ੀ ਆਪਣੇ ਬੱਚੇ ਸੁਖਦੇਵ ਨੂੰ ਕਹਿੰਦਾ ਹੈ, ਜੇ ਤੂੰ ਗਿਆਨ ਲੈਣਾ ਹੈ ਕਿਸੇ ਕੋਲੋਂ ਤਾਂ ਜਨਕ ਕੋਲ ਲੈ।
ਸੁਖਦੇਵ ਕਹਿੰਦਾ, ਮੈਂ ਤਿਆਗੀ ਉਹ ਗ੍ਰਸਤੀ, ਮੈਂ ਫਕੀਰ ਸੰਨਿਆਸੀ ਉਹ ਰਾਜਾ, ਮੈਂ ਝੁੱਗੀ ਦੇ ਚ ਰਹਿ ਕੇ ਭਿਕਸ਼ਾ ਖਾਣ ਵਾਲਾ, ਉਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣ ਵਾਲਾ, ਮੈਂ ਸਿਰਫ ਇੱਕ ਕੁਪੀਨ ਦੇ ਚ ਰਹਿਣ ਵਾਲਾ ਨੰਗਾ, ਉਹ ਤਰ੍ਹਾਂ ਤਰ੍ਹਾਂ ਦੇ ਕੀਮਤੀ ਬਸਤਰ ਪਹਿਨਣ ਵਾਲਾ, ਮੈਂ ਜ਼ਮੀਨ ਦੇ ਉੱਤੇ ਲੇਟਣ ਵਾਲਾ, ਉਹ ਸੋਨੇ ਦੇ ਸਿੰਘਾਸਣ ਤੇ ਬੈਠਣ ਵਾਲਾ, ਉਸ ਕੋਲ ਮੈਂ ਜਾ ਕੇ ਗਿਆਨ ਲਵਾਂ, ਉਸ ਕੋਲ ਮੈਂ ਜਾ ਕੇ ਸਿੱਖਿਆ ਲਵਾਂ। ਮੈਂ ਸੰਨਿਆਸੀ, ਉਹ ਗ੍ਰਸਤੀ। ਪਤਾ ਹੈ ਵਿਆਸ ਨੇ ਕੀ ਆਖਿਆ? ਸੁਖਦੇਵ, ਉਹ ਗ੍ਰਸਤੀ ਹੁੰਦਿਆਂ ਹੋਇਆਂ ਵੀ ਸੰਨਿਆਸੀ ਹੈ, ਤੂੰ ਸੰਨਿਆਸੀ ਹੁੰਦਿਆਂ ਹੋਇਆਂ ਵੀ ਗ੍ਰਸਤੀ ਹੈ। ਤੂੰ ਤਿਆਗੀ ਹੁੰਦਿਆਂ ਹੋਇਆਂ ਵੀ ਤਿਆਗੀ ਨਹੀਂ ਹੈ, ਉਹ ਗ੍ਰਹਿਣ ਕਰਦਾ ਹੋਇਆ ਵੀ ਤਿਆਗੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਿਨ ਹਉ ਤਿਆਗ ਕਹਾਂ ਕੋ ਤਿਆਗੀ, ਬਿਨ ਬੈਰਾਗ ਕਹਾਂ ਕੋ ਬੈਰਾਗੀ। ਪਰਿਵਾਰ ਦਾ ਤਿਆਗ ਤਿਆਗ ਨਹੀਂ ਹੈ, ਧਨ ਦਾ ਤਿਆਗ ਤਿਆਗ ਨਹੀਂ ਹੈ, ਬਸਤਰਾਂ ਦਾ ਤਿਆਗ ਤਿਆਗ ਨਹੀਂ ਹੈ, ਹੰਕਾਰ ਦਾ ਤਿਆਗ ਤਿਆਗ ਹੈ। ਹੰਕਾਰ ਦਾ ਤਿਆਗ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ। ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਇਹ ਅਗਰ ਆਖਰੀ ਸੀਮਾ ਤੇ ਆ ਜਾਏ ਤਾਂ ਤੂੰ ਪ੍ਰਗਟ ਹੋ ਜਾਂਦਾ ਹੈ, ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ। ਜਨਕ ਇਸ ਤਰ੍ਹਾਂ ਜੀ ਰਿਹਾ ਹੈ, ਤੇਰੇ ਕੋਲ ਹੰਕਾਰ ਹੈ, ਉਸ ਦੇ ਕੋਲ ਵਿਨਮਰਤਾ ਹੈ। ਤੈਨੂੰ ਗਿਆਨ ਉੱਥੋਂ ਲੈਣਾ ਪਏਗਾ। ਮਹਾਰਾਜੇ ਤੇ ਸਿੱਖ ਜਗਤ ਦੇ ਚ ਬੜੇ ਹੋਏ ਨੇ, ਪਰ ਜੈਯੰਤੀ ਤੇ ਬਰਸੀ ਅੱਜ ਵੀ ਸਿੱਖ ਜਗਤ ਮਹਾਰਾਜਾ ਰਣਜੀਤ ਸਿੰਘ ਦੀ ਮਨਾਉਂਦਾ ਹੈ। ਉਸਨੇ ਆਪਣੇ ਖਜ਼ਾਨਿਆਂ ਦੇ ਦਰਵਾਜ਼ੇ ਖੋਲੇ ਗੁਰਦੁਆਰੇ ਬਣਾਉਣ ਲਈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਕਿਧਰੇ ਵਿਤਕਰੇ ਵਾਲਾ ਬਾਦਸ਼ਾਹ ਕੋਈ ਨਾ ਆਖੇ ਤਾਂ ਮੰਦਰ ਤੇ ਮਸਜਿਦਾਂ ਵੀ ਉਸੇ ਪੈਸੇ ਨਾਲ ਬਣੀਆਂ। ਜੰਮੂ ਦਾ ਰਘੁਨਾਥ ਮੰਦਰ ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਵਿਸ਼ਵਨਾਥ ਕਾਸ਼ੀ ਮੰਦਰ ਦਾ ਸੋਨੇ ਦਾ ਕਲਸ 1 ਮਣ ਸੋਨਾ ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਕੁਰਾਨ ਸ਼ਰੀਫ ਦਾ ਪਹਿਲਾ ਟੀਕਾ ਲਿਖਣ ਦਾ ਸਾਰਾ ਮੁਆਵਜ਼ਾ ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਤਮਾਮ ਇਤਿਹਾਸਕ ਅਸਥਾਨਾਂ ਨਾਲ ਜਗੀਰ ਲਾਣੀ ਔਰ ਉਹਨਾਂ ਨੂੰ ਉਸਾਰਨਾ ਬਣਾਉਣਾ ਮਹਾਰਾਜਾ ਰਣਜੀਤ ਸਿੰਘ ਦੀ ਮਿਹਨਤ।
ਜਿੱਥੇ ਬਾਕੀ ਸਿੱਖ ਰਾਜੇ ਆਪਣੀ ਸਿੱਖੀ ਨੂੰ ਨਾ ਬਚਾ ਸਕੇ, ਉੱਥੇ ਇਹ ਰਾਜਾ ਸਿੱਖੀ ਦੀ ਖਾਤਰ ਆਪਣਾ ਰਾਜ ਪਾਠ ਵੀ ਤਿਆਗ ਕਰਕੇ ਚਲਾ ਗਿਆ। ਇੰਜ ਕਹਿ ਲਓ, ਸਭ ਕੁਝ ਕੁਰਬਾਨ ਕੀਤਾ। ਇਸ ਵਾਸਤੇ ਸਿੱਖ ਜਗਤ ਇਸੇ ਦੀ ਜਯੰਤੀ ਮਨਾਉਂਦਾ ਹੈ, ਇਸੇ ਦੀ ਜੋ ਹੈ ਬਰਸੀ ਮਨਾਉਂਦਾ ਹੈ। ਇਹ ਰਾਜਾ ਹੁੰਦਿਆਂ ਹੋਇਆਂ ਵੀ ਸੰਨਿਆਸੀ ਹੈ। ਅਕਸਰ ਸੰਨਿਆਸੀ ਸੰਨਿਆਸੀ ਹੁੰਦਿਆਂ ਹੋਇਆਂ ਵੀ ਰਾਜੇ ਹੁੰਦੇ ਨੇ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਜੋ ਪ੍ਰਮਾਤਮਾ ਦਾ ਨਾਮ ਸੁਣਦਾ ਹੈ, ਦੁੱਖ ਮਿਟ ਜਾਂਦੇ ਨੇ, ਸੁੱਖ ਮਿਟ ਜਾਂਦੇ ਨੇ, ਭਾਵ ਦੁੱਖ ਸੁੱਖ ਰੋਕਦੇ ਨੇ, ਕਿਉਂਕਿ ਪਾਪ ਮਿਟ ਜਾਂਦੇ ਨੇ। ਪਰ ਇਹ ਇੱਕ ਐਸੀ ਸੌਗਾਤ ਹੈ, ਅਗਰ ਕਿਸੇ ਨੂੰ ਪ੍ਰਾਪਤ ਹੋ ਗਈ ਹੈ, ਇੰਜ ਹੱਥ ਨਾਲ ਚੁੱਕ ਕੇ ਕਿਸੇ ਨੂੰ ਨਹੀਂ ਦੇ ਸਕਦਾ, ਪ੍ਰੇਰਣਾ ਦੇ ਸਕਦਾ ਹੈ, ਸਿੱਖਿਆ ਦੀਕਸ਼ਾ ਦੇ ਸਕਦਾ ਹੈ। ਤੇ ਸਿੱਖਿਆ ਦੇ ਦੇ ਕੇ ਅਵਤਾਰੀ ਪੁਰਸ਼ ਥੱਕ ਵੀ ਗਏ ਨੇ, ਭਗਤ ਥੱਕ ਵੀ ਗਏ ਨੇ। ਫਰੀਦ ਵੀ ਕਹਿੰਦੇ ਨੇ ਮੈਂ ਥੱਕ ਗਿਆ, ਕੂਕੇਂ ਦੀਆਂ ਝਾਂਗੇਂ ਦੀਆਂ ਮੱਤੀ ਦੇਂਦੀਆਂ ਨਿਤ, ਫਰੀਦਾ ਜੋ ਸ਼ੈਤਾਨ ਵੰਜਾਈਆਂ ਸੇ ਕਿਤ ਫੇਰਨ ਚਿੱਤ। ਜਿਨ੍ਹਾਂ ਦੇ ਮਨ ਤੇ ਸ਼ੈਤਾਨ ਦਾ ਇਤਨਾ ਪ੍ਰਭਾਵ ਪੈ ਗਿਆ, ਇਤਨਾ ਪ੍ਰਭਾਵ ਪੈ ਗਿਆ, ਉਸੇ ਦੇ ਜ਼ੇਰ ਅਸਰ ਜੀ ਰਹੇ ਨੇ, ਉਹ ਮੇਰੀ ਗੱਲ ਕਿੱਥੇ ਮੰਨਦੇ ਨੇ, ਮੈਂ ਤੇ ਥੱਕ ਗਿਆ ਕਹਿ ਕਹਿ ਕੇ। ਫਰੀਦ ਮਤ ਦਿੰਦਿਆਂ ਦਿੰਦਿਆਂ ਥੱਕ ਗਿਆ, ਸਮਝਾਉਂਦਿਆਂ ਸਮਝਾਉਂਦਿਆਂ ਥੱਕ ਗਿਆ, ਨਹੀਂ ਮੰਨਦੇ ਲੋਕੀ। ਇਹ ਮਨੁੱਖਤਾ ਪਤਾ ਨਹੀਂ ਕਿਤਨੇ ਅਵਤਾਰ, ਕਿਤਨੇ ਸੰਤ, ਕਿਤਨੇ ਭਗਤ ਉਹਨਾਂ ਨੂੰ ਆਪਣੇ ਮਕਸਦ ਦੇ ਵਿੱਚ ਅਸਫਲ ਕਰ ਚੁੱਕੀ ਹੈ, ਸਫਲ ਨਹੀਂ ਕਰਨ ਦਿੱਤਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਬੜੀ ਕੋਸ਼ਿਸ਼ ਸੀ ਮੁਹੰਮਦ ਸਾਹਿਬ ਦੀ ਇਸਲਾਮ ਫੈਲੇ ਸਾਰੀ ਦੁਨੀਆ 'ਚ। ਇਸਲਾਮ ਦਾ ਮਤਲਬ ਅਮਨ ਸਲਾਮਤੀ, ਇੰਨਾ ਹੀ ਸੀ ਉਹਨਾਂ ਦਾ ਮਤਲਬ, ਇੰਨਾ ਹੀ ਸੀ। ਮੁਸਲਮਾਨਾਂ ਦੇ ਹੋਰ ਅਰਥ, ਹੋਰ ਭਾਵ ਕੱਢ ਕੇ ਸਿਵਾਏ ਖੂਨ ਖਰਾਬੇ ਤੋਂ ਹੋਰ ਕਿਸੇ ਨੂੰ ਵੀ ਜਨਮ ਨਹੀਂ ਦਿੱਤਾ। ਆਪਸ ਦੇ ਵਿੱਚ ਵੀ ਲੜ ਰਹੇ ਨੇ, ਸ਼ੀਆ ਸੁੰਨੀ ਫਸਾਦ ਹੋ ਜਾਂਦੇ ਨੇ। ਮੈਨੂੰ ਯਾਦ ਆਈ ਇੱਕ ਗੱਲ, ਪਟਨਾ ਸਾਹਿਬ ਤਖਤ ਦੇ ਉੱਤੇ ਇੱਕ ਲੀਡਰ ਪਿਆ ਬੋਲੇ, हमारे देश की समस्याएं बहुत हैं, क्यों? यहाँ भिन्न भिन्न भाषाएं हैं, भिन्न भिन्न धर्म हैं, भिन्न भिन्न वर्ण हैं।
तो यहाँ की समस्याएं और मुल्कों से अधिक हैं। ਇੰਜ ਕਹਿਣ ਲੱਗਾ। ਕਿਸੇ ਮੁਲਕ ਦੇ ਵਿੱਚ ਇੱਕੋ ਹੀ ਧਰਮ ਹੈ, ਇੱਕੋ ਹੀ ਭਾਸ਼ਾ ਹੈ, ਇੱਕੋ ਹੀ ਵਰਨ ਹੈ, ਉਹਦੀ ਸਮੱਸਿਆ ਥੋੜ੍ਹੀ ਹੈ। ਸਾਡੇ ਮੁਲਕ ਦੀਆਂ ਸਮੱਸਿਆਵਾਂ ਇਸ ਵਾਸਤੇ ਜ਼ਿਆਦਾ ਨੇ, ਉਹ ਬੋਲ ਰਿਹਾ ਸੀ, ਇੱਥੇ ਮਜ਼ਹਬ ਇੱਕ ਨਹੀਂ, ਇੱਥੇ ਭਾਸ਼ਾ ਇੱਕ ਨਹੀਂ ਹੈ, ਇੱਥੇ ਭੇਖ ਇੱਕ ਨਹੀਂ ਹੈ, ਇੱਥੇ ਨਸਲ ਵੀ ਇੱਕ ਨਹੀਂ ਹੈ। ਇਸ ਵਾਸਤੇ ਬਾਕੀ ਮੁਲਕਾਂ ਨਾਲੋਂ ਸਾਡੇ ਹਿੰਦੁਸਤਾਨ ਦੀਆਂ ਸਮੱਸਿਆਵਾਂ ਜ਼ਿਆਦਾ ਨੇ। ਉਹ ਤੇ ਲੈਕਚਰ ਦੇ ਕੇ ਚਲਾ ਗਿਆ। ਮੈਂ ਅੰਦਰ ਹੀ ਜਜ਼ਬੇ ਲੈ ਕੇ ਬੈਠਾ ਹੋਇਆ ਸੀ, ਮੈਂ ਕਿ ਸੁਣ ਕੇ ਜਾਵੇ, ਗਲਤ ਕਹਿ ਰਿਹਾ। ਕਮ ਸੇ ਕਮ 70-80 ਹਜ਼ਾਰ ਮਨੁੱਖ ਸੁਣ ਰਹੇ ਨੇ, ਇੰਨਾ ਇਕੱਠ ਹੈ। ਪ੍ਰੋਗਰਾਮ ਸਾਰਾ ਟੈਲੀਕਾਸਟ ਵੀ ਹੋ ਰਿਹਾ ਹੈ ਔਰ ਇਹ ਬੋਲ ਰਿਹਾ ਹੈ। ਮੈਨੂੰ ਫਿਰ ਉੱਥੇ ਕਹਿਣਾ ਪਿਆ, ਸਾਰੇ ਅਰਬ ਦੇਸ਼ਾਂ ਦੀ ਭਾਸ਼ਾ ਇੱਕੋ ਹੈ, ਅਰਬੀ ਬੋਲਦੇ ਨੇ। ਸਾਰਿਆਂ ਦਾ ਧਰਮ ਵੀ ਇੱਕੋ ਹੈ, ਮੁਸਲਮਾਨ ਨੇ। ਸਾਰਿਆਂ ਦਾ ਧਰਮ ਗ੍ਰੰਥ ਵੀ ਇੱਕੋ ਹੈ, ਕੁਰਾਨ ਸ਼ਰੀਫ। ਸਾਰਿਆਂ ਦਾ ਇਸ਼ਟ ਵੀ ਇੱਕੋ ਹੈ, ਮੁਹੰਮਦ ਸਾਹਿਬ। ਤੇ ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ। ਇੱਕ ਮੁਲਕ ਦੂਜੇ ਦੇ ਖੂਨ ਦਾ ਪਿਆਸਾ ਹੈ। ਇਰਾਕ ਤੇ ਕੁਵੈਤ ਦੀ ਜੰਗ ਤੇ ਹੁਣੇ ਹੀ ਸਾਰੀ ਦੁਨੀਆ ਨੇ ਦੇਖੀ। ਪੜੋਸ ਦੋਵੇਂ ਹੀ ਅਰਬੀ ਅਰਬੀ ਬੋਲਦੇ ਨੇ, ਮੁਸਲਮਾਨ ਨੇ, ਕੁਰਾਨ ਸ਼ਰੀਫ ਪੜ੍ਹਦੇ ਨੇ, ਨਮਾਜ਼ ਪੜ੍ਹਦੇ ਨੇ, ਮੁਹੰਮਦ ਸਾਹਿਬ ਨੂੰ ਜੋ ਹੈ ਮੰਨਦੇ ਨੇ। ਜਾਰਡਨ ਦੀ ਲੀਬੀਆ ਨਾਲ ਨਹੀਂ ਬਣਦੀ, ਲੀਬੀਆ ਦੀ ਇਰਾਕ ਨਾਲ ਨਹੀਂ ਬਣਦੀ, ਇਰਾਕ ਦੀ ਕੁਵੈਤ ਨਾਲ ਨਹੀਂ ਬਣਦੀ। ਤੁਸੀਂ ਇਸ ਤਰ੍ਹਾਂ ਸਟੱਡੀ ਕਰੋ, ਇਹ ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ। ਇਰਾਕ ਈਰਾਨ ਦੀ ਜੰਗ ਤੇ 9 ਸਾਲ ਰਹੀ, ਇਹ ਗੱਲ ਵੱਖਰੀ, ਥੋੜੀ ਜਿਹੀਆਂ ਭਾਸ਼ਾ ਇੱਕ ਨਹੀਂ ਹੈ। ਈਰਾਨੀ ਫਾਰਸੀ ਬੋਲਦੇ ਨੇ, ਇਰਾਕੀ ਅਰਬੀ ਬੋਲਦੇ ਨੇ, ਬਾਕੀ ਤੇ ਸਭ ਕੁਝ ਇੱਕ ਹੈ, ਮਜ਼ਹਬ ਇੱਕ ਹੈ, ਧਰਮ ਗ੍ਰੰਥ ਇੱਕੋ ਹੈ, ਇਸ਼ਟ ਇੱਕ ਹੈ। ਉਹ ਨਮਾਜ਼ ਪੜ੍ਹਦੇ ਨੇ, ਉਹ ਨਮਾਜ਼ ਪੜ੍ਹਦੇ ਨੇ, ਇੱਕ ਦੂਜੇ ਦੇ ਖੂਨ ਦੇ ਪਿਆਸੇ। ਜਿੱਥੇ ਸਵਾਰਥ ਟਕਰਾ ਜਾਣ, ਮਜ਼ਹਬ ਇੱਕ ਵੀ ਹੋਵੇ ਤਾਂ ਵੀ ਮਨੁੱਖ ਇੱਕ ਨਹੀਂ ਹੋ ਸਕਦਾ। ਆਖਰ ਸਿੱਖ ਵੀ ਸਿੱਖ ਨਾਲ ਲੜਦੇ ਨੇ, ਹੋਰ ਕੀ ਹੈ, ਹਿੰਦੂ ਵੀ ਹਿੰਦੂਆਂ ਨਾਲ ਲੜਦੇ। ਜਿੱਥੇ ਸਵਾਰਥ ਟਕਰਾ ਜਾਏ, ਉੱਥੇ ਭਾਸ਼ਾ ਵੀ ਇੱਕ ਨਹੀਂ ਹੋਣ ਦੇਗੀ। ਹਿੰਦੀ ਬੋਲਣ ਵਾਲੇ ਵੀ ਆਪਸ ਵਿੱਚ ਲੜਦੇ ਨੇ, ਪੰਜਾਬੀ ਬੋਲਣ ਵਾਲੇ ਵੀ ਲੜਦੇ ਨੇ, ਅਰਬੀ ਬੋਲਣ ਵਾਲੇ ਵੀ ਲੜਦੇ ਨੇ। ਜਿੱਥੇ ਸਵਾਰਥ ਟਕਰਾ ਜਾਏ, ਭਾਵੇਂ ਦੇਸ਼ ਵੀ ਇੱਕ ਹੋਵੇ ਤਾਂ ਵੀ ਲੜਾਈ ਹੋਵੇਗੀ।
ਇੱਕ ਦੇਸ਼ ਵੀ ਇੱਕ ਨਹੀਂ ਹੋਣ ਦਿੰਦਾ, ਇੱਕ ਭਾਸ਼ਾ ਵੀ ਇੱਕ ਨਹੀਂ ਹੋਣ ਦਿੰਦੀ, ਇੱਕ ਮਜ਼ਹਬ ਵੀ ਇੱਕ ਨਹੀਂ ਹੋਣ ਦਿੰਦਾ, ਇੱਕ ਇਸ਼ਟ ਵੀ ਇੱਕ ਨਹੀਂ ਹੋਣ ਦਿੰਦਾ। ਸਾਰੇ ਮੁਸਲਮਾਨਾਂ ਦਾ ਇਸ਼ਟ ਮੁਹੰਮਦ, ਲੇਕਿਨ 72 ਫਿਰਕੇ ਬਣੇ ਹੋਏ ਨੇ ਔਰ 72 ਦੇ ਚੇਂਜ ਕਹਿ ਲਓ 72,000 ਬਣੇ ਨੇ। ਜਿੱਥੇ ਜਿੱਥੇ ਸਵਾਰਥ ਟਕਰਾਂਦਾ ਹੈ, ਖੂਨ ਖਰਾਬ ਹੈ, ਬੜੇ ਪਰਬਲ ਖੂਨ ਖਰਾਬ ਹੈ। ਨਾ ਭਾਸ਼ਾ ਇੱਕ ਹੋਣ ਦਿੰਦੀ ਹੈ, ਨਾ ਮੁਲਕ ਇੱਕ ਹੋਣ ਦਿੰਦਾ ਹੈ, ਨਾ ਮਜ਼ਹਬ ਇੱਕ ਹੋਣ ਦਿੰਦਾ ਹੈ, ਨਾ ਇਸ਼ਟ ਇੱਕ ਹੋਣ ਦਿੰਦਾ ਹੈ। ਹਾਂ, ਕਿਧਰੇ ਮਨ ਇੱਕ ਨਾਲ ਜੁੜ ਜਾਏ, ਫਿਰ ਸਾਰੀ ਕਾਇਨਾਤ ਇੱਕ ਦਿਖਾਈ ਦਿੰਦੀ ਹੈ। ਫਿਰ ਮਨੁੱਖ ਦਿਲ ਦੀ ਗਹਿਰਾਈ ਤੋਂ ਉਸ ਪਰਮਾਤਮਾ ਕੋਲੋਂ ਮੰਗਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਪ੍ਰਭੂ, ਸਾਰਿਆਂ ਦੀ ਝੋਲੀ 'ਚ ਸੁੱਖ ਪਾ, ਸਭ ਨੂੰ ਸ਼ਾਂਤੀ ਦੇ, ਸਾਰਿਆਂ ਨੂੰ ਆਨੰਦ ਦੇ, ਹਰ ਇੱਕ ਦੇ ਰਸਤੇ ਦੇ ਰੋੜੇ ਦੂਰ ਹੋਣ, ਹਰ ਇੱਕ ਅਮਨ ਸਲਾਮਤੀ ਨਾਲ ਰਵੇ, ਸਾਰੀ ਦੁਨੀਆ ਅਮਨ ਸਲਾਮਤੀ ਨਾਲ ਰਵੇ। ਕਿਆ ਮੁਹੰਮਦ ਸਾਹਿਬ ਨੂੰ ਸਫਲਤਾ ਮਿਲੀ? ਕਤਈ ਨਹੀਂ। ਮਰਿਆਦਾ ਦੇ ਚ ਹੀ ਸਾਰੇ ਲੋਕੀ ਰਵਨ, ਕਿਆ ਇਹ ਸਫਲਤਾ ਰਾਮ ਨੂੰ ਮਿਲੀ? ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ। ਕਿਆ ਜੀਵਨ ਮਰਿਆਦਾ ਦੇ ਚ ਹੈ? ਭਾਰਤ ਵਾਸੀਆਂ ਦੀ ਮਰਿਆਦਾ ਦੇ ਚ ਨਹੀਂ, ਸਾਰੀ ਦੁਨੀਆ ਦੀ ਤੇ ਗੱਲ ਹੀ ਛੱਡੋ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਬਲ ਕੋ ਮੂਲ ਉਪਾਰਨ। ਧਰਮ ਨੂੰ ਚਲਾਣਾ, ਸੰਤ ਦੀ ਰੱਖਿਆ ਕਰਨੀ, ਦੁਸ਼ਟਾਂ ਦੀਆਂ ਜੜ੍ਹਾਂ ਉਖੜਨ, ਦੁਸ਼ਟਪਣੇ ਦੀਆਂ ਜੜ੍ਹਾਂ ਉਖੜਨ, ਮੇਰੀ ਜ਼ਿੰਦਗੀ ਦਾ ਇਹੀ ਮਨੋਰਥ। ਹਜ਼ਮ ਕਰ ਸਕੋਗੇ? ਕਿਆ ਇਹ ਸਭ ਕੁਝ ਹੋ ਗਿਆ? ਕਿਆ ਹੋ ਗਿਆ? ਇਸ ਮਨੁੱਖਤਾ ਨੇ, ਇਸ ਬੰਦੇ ਨੇ ਪਤਾ ਨਹੀਂ ਕਿਤਨੇ ਕਿਤਨੇ ਅਵਤਾਰਾਂ ਨੂੰ ਆਪਣੇ ਮਕਸਦ ਦੇ ਸਫਲ ਨਹੀਂ ਆਉਣ ਦਿੱਤਾ। ਮਨੁੱਖ ਦੀ ਇਹ ਤਰਜ਼ੇ ਜ਼ਿੰਦਗੀ, ਮਨੁੱਖ ਇਸ ਢੰਗ ਨਾਲ ਜੀ ਰਿਹਾ ਹੈ। ਦੂਸਰੀ, ਸਾਰੀ ਦੁਨੀਆ 'ਚ ਧਨ ਵੱਧਦਾ ਜਾ ਰਿਹਾ ਹੈ। ਇੱਕ ਪਤੀ ਆਪਣਾ ਧਨ ਪਤਨੀ ਨੂੰ ਦੇ ਸਕਦਾ ਹੈ, ਇੱਕ ਪਿਤਾ ਪੁੱਤਰ ਨੂੰ ਦੇ ਸਕਦਾ ਹੈ, ਦਾਦਾ ਪੋਤਰੇ ਨੂੰ ਦੇ ਸਕਦਾ ਹੈ, ਭਰਾ ਭਰਾ ਨੂੰ ਦੇ ਸਕਦਾ ਹੈ। ਧਰਮ ਰੱਬੀ ਰਸ ਮੈਨੂੰ ਮਿਲਿਆ ਮੈਂ ਕਿਸੇ ਨੂੰ ਦੇ ਨਹੀਂ ਸਕਦਾ, ਦੂਜੇ ਨੂੰ ਮਿਲਿਆ ਮੈਨੂੰ ਨਹੀਂ ਦੇ ਸਕਦਾ। ਇਹ ਤੇ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਇ। ਅਗਲੀਆਂ ਪੌੜੀਆਂ ਸਤਿਗੁਰ ਖੋਲ ਦੇਣਗੇ। ਜਿਹੜਾ ਜਾਣਦਾ ਸੋ ਜਾਣਦਾ, ਉਹ ਜਣਾ ਨਹੀਂ ਸਕਦਾ। ਜਿਹੜਾ ਮਾਣਦਾ ਸੋ ਮਾਣਦਾ, ਉਹ ਦੂਜੇ ਨੂੰ ਦੇ ਨਹੀਂ ਸਕਦਾ। ਇਹ ਐਸੀ ਦੌਲਤ ਹੈ, ਖੁਦ ਕਮਾਣੀ ਪੈਂਦੀ ਹੈ। ਇਹ ਐਸੀ ਦਵਾਈ ਹੈ, ਖਾਣੀ ਵੀ ਆਪ ਪੈਂਦੀ ਹੈ, ਬਣਾਣੀ ਵੀ ਆਪ ਪੈਂਦੀ ਹੈ, ਬਾਜ਼ਾਰੋਂ ਨਹੀਂ ਮਿਲਦੀ।